ਜਿਵੇਂ ਸਰ ਸ਼ਸ਼ੀਕਲ ਜੀ ਮੇਰੇ ਵੱਲੋਂ ਸਾਰਿਆਂ ਨੂੰ ਜਿਵੇਂ ਸ਼ਹੀਦੀ ਦੇ ਚਾਰਨੇ ਐ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਲਈ ਆਪਣਾ ਪਰਿਵਾਰ ਵਾਰਤਾ ਤੇ ਉਹ ਸ਼ਹੀਦੀ ਜੋੜ ਮਿਲਦੇ ਸੰਬੰਧ ਵਿੱਚ ਜਿਵੇਂ ਤੁਸੀਂ ਵੇਖ ਰਹੇ ਹੋ ਅਸੀਂ ਇੱਕ ਦੁੱਧ ਦੀ ਸੇਵਾ ਔਰ ਉਹਦੇ ਨਾਲ ਮੱਠੀਆਂ ਤੇ ਰਸ ਇਹ ਇਹਦੀ ਸੇਵਾ ਜਿਹੜੀ ਮੈਂ ਜੌਨ ਵੰਦਨ ਇੰਚਾਰਜ ਹਾਂ ਮੇਰੇ ਸਾਰੇ ਮਲਾਯੋ ਸਹਿਬਾਨ ਨੇ ਮੇਰੇ ਨਾਲ ਮਿਲ ਕੇ ਅਸੀਂ ਸਲਾਹ ਕੀਤੀ ਕਿ ਅਸੀਂ ਇੱਕ ਸੇਵਾ ਦਾ ਛੋਟਾ ਜਿਹਾ ਪਰਾਲਾ ਕਰੀਏ ਤੇ ਜਿਵੇਂ ਅਸੀਂ ਰੁਟੀਨ ਦੀ ਡਿਊਟੀ ਲਈ ਹਮੇਸ਼ਾ 9 ਵਜੇ ਆਉਂਦੇ ਆਂ ਇਹ ਅਸੀਂ 6:30 ਵਜੇ ਆ ਕੇ ਜਿਹੜੀ ਚਾਹ ਦੀ ਸੇਵਾ ਇਹ ਤਿਆਰ ਕੀਤੀ 7 ਵਜੇ ਤੋਂ ਸਾਡਾ ਨਿਰੰਤਰ ਲੰਗਰ ਚਾਹ ਦਾ ਸੇਵਾ ਦਾ ਚੱਲ ਰਿਹਾ ਤੇ ਜੀ ਸਰ ਸਰ ਜੇ ਵੇਖੋ ਜੀ ਅਸੀਂ ਜਿਵੇਂ ਸਾਰੀ ਸਾਰੀ ਸਿੱਖ ਸੰਗਤ ਸਾਰਾ ਪੰਜਾਬ ਤੇ ਦੁੱਧ ਦੀ ਸੇਵਾ ਕਰ ਰਿਹਾ ਠੀਕ ਹੈ ਜੀ ਤੇ ਅਸੀਂ ਉਹ ਦੁੱਧ ਦੀ ਸੇਵਾ ਜਿਵੇਂ ਸਾਰੀ ਸੰਗਤ ਕਰ ਰਹੀ ਉਹਦੇ ਨਾਲ ਮਿਲ ਕੇ ਅਸੀਂ ਵੀ ਕਰ ਰਹੇ ਹਾਂ ਜੀ ਸਰ ਸਰ ਜਿਵੇਂ ਮੈਂ ਸਮੇ ਸਮੇ ਤੇ ਅਕਸਰ ਹੀ ਬੇਨਤੀ ਕਰਦਾ ਸਾਡੇ ਐਜੂਕੇਸ਼ਨ ਸੈਲ ਸਾਰੇ ਜਿਵੇਂ ਹੁਣ ਤੁਸੀਂ ਵੇਖ ਰਹੇ ਹੋ ਸਾਰੇ ਪਾਸੇ ਧੁੰਦ ਦੀ ਚਾਦਰ ਬਣੀ ਹੋਈ ਹੈ ਇਹਦੇ ਵਿੱਚ ਜਿਹੜੀ ਆਪਾਂ ਕੀਮਤੀ ਜਾਨਾਂ ਬਚਾ ਸਕੀਏ ਜਿੰਨੇ ਵੀ ਮੇਰਾ ਵੀਰ ਧੁੰਦੇ ਚ ਸਫਰ ਕਰਦੇ ਨੇ ਸਫਰ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਣੀ ਗੱਡੀ ਦੀਆਂ ਲਾਈਟਿੰਗ ਵਗੈਰਾ ਚੈੱਕ ਕਰਨ ਲੋਅ ਬੀਮ ਤੇ ਗੱਡੀ ਚਲਾਓ ਕਿਉਂਕਿ ਧੁੰਦੇ ਚ ਜਦੋਂ ਅਸੀਂ ਗੱਡੀ ਹਾਈ ਬੀਮ ਤੇ ਚਲਾਉਂਦੇ ਆਂ ਕੁਝ ਵੀ ਨਜ਼ਰ ਨਹੀਂ ਆਉਂਦਾ ਲੋਅ ਬੀਮ ਤੇ ਗੱਡੀ ਚਲਾਵਾਂਗੇ ਤਾਂ ਸਾਨੂੰ ਅਗਲੀ ਗੱਡੀ ਦੇ ਰਿਫਲੈਕਟਰ ਨਜ਼ਰ ਆ ਜਾਣਗੇ ਧੁੰਦੇ ਚ ਜਦੋਂ ਅਸੀਂ ਜਾਂਦੇ ਆਂ ਅਸੀਂ ਹਾਈਵੇ ਤੇ ਲਾਈਟਾਂ ਦਾ ਸਹਾਰਾ ਲੈਂਦੇ ਆਂ ਕਿ ਫਰੰਟ ਵਾਲੀ ਗ ਉਦੇ ਮਗਰ ਵੀ ਜਾਂਦੇ ਹੋਏ ਚੀਜ਼ ਦਾ ਧਿਆਨ ਰੱਖੋ ਕਿ ਆਪਣੀ ਗੱਡੀ ਦਾ ਫਾਸਲਾ ਦੂਜੀ ਗੱਡੀ ਦੇ ਫਾਸਲਾ ਰੱਖੋ ਨੰਬਰ 2 ਆਪਣੀ ਸਪੀਡ ਤੇ ਨਿਗਾ ਜ਼ਰੂਰ ਮਾਰੋ ਇਹ ਨਾ ਹੋਵੇ ਉਹ ਗੱਡੀ ਬਹੁਤ ਫਾਸਟ ਜਾ ਰਹੀ ਹੈ ਅੱਗੇ ਕੋਈ ਬਲਾਈਂਡ ਗੱਡੀ ਖੜੀ ਹੋਵੇ ਖੁਦਾ ਨਾ ਖਾਸ ਸਾਕੋ ਹਾਦਸਾ ਹੋ ਜਾਵੇ ਉਹਦੇ ਲਈ ਇਹ ਸੇਫਟੀ ਬੜੀ ਜ਼ਰੂਰੀ ਹੈ ਤੁੰਦ ਤੋਂ ਬਚਣ ਲਈ ਜਿਵੇਂ ਅੱਜ ਕੱਲ ਨਵੀਂ ਟੈਕਨੋਲੋਜੀ ਗੱਡੀਆਂ ਵਿੱਚ ਆ ਰਿਹਾ ਫੇ ਆਪਣਾ ਜਿਹੜਾ ਇਹ ਫੌਗ ਲਈ ਹਾਂ ਉਹਦੇ ਫੌਗ ਲੈਂਪ ਵਗੈਰਾ ਚੂਜ਼ ਕਰੋ ਏਸੀ ਦੀ ਮਾਤਰਾ ਜਿਹੜੀ ਉਹ ਸ਼ੀਸ਼ਿਆਂ ਤੇ ਕਰੋ ਤੁਸੀਂ ਆਪਣੇ ਜਿਹੜੇ ਸਾਈਡ ਗਲਾਸ ਨੇ ਹਲਕੇ ਹਲਕੇ ਡਾਊਨ ਰੱਖੋ ਕਿ ਜਿਹੜੀ ਆਪਣੀ ਮੂੰਹ ਤੋਂ ਹਵਾ ਨਿਕਰੀ ਉਹਦੇ ਨਾਲ ਫੌਗ ਨਾ ਜੰਮੇ ਤੇ ਆਪਾਂ ਆਪ ਤੇ ਲੋਕਾਂ ਨੂੰ ਸੁਰੱਖਿਆ ਤੇ ਰੱਖੀਏ ਆਪਾਂ ਜਿਵੇਂ ਕਹਿੰਦੇ ਆ ਕਦੀ ਨਾ ਪਹੁੰਚਣ ਨਾਲੋਂ देर ਭਲੀ ਅਗਰ ਆਪਾਂ 5-10 ਮਿੰਟ ਲੇਟ ਹੋ ਜਾਂਦੇ ਤਾਂ ਉਹਨੂੰ ਲੇਟ ਨਾ ਸਮਝੋ ਤੁਸੀਂ ਇਹ ਸਮਝੋ ਤੁਸੀਂ ਆਪ ਤੇ ਕਿਸੇ ਨੂੰ ਸਰ ਮੇਰਾ ਹਮੇਸ਼ਾ ਇੱਕੋ ਹੀ ਅਵੇਰਨੈਸ ਰਹਿੰਦੀ ਹੈ ਚਾਹੇ ਮੈਂ ਕਿਸੇ ਨੂੰ ਹੈਲਮਟ ਦਵਾ ਚਾਹੇ ਮੈਂ ਕਿਸੇ ਸਾਈਕਲ ਵਾਲੇ ਨੂੰ ਚੱਪਲਾਂ ਦਵਾ ਜਾਂ ਰਿਫਲੈਕਟਿਵ ਟੇਪ ਦਵਾ ਚਾਹੇ ਕਿਸੇ ਗਾਮਾਂ ਦੇ ਗਲਾਂ ਵਿੱਚ ਜਿਹੜੀ ਮੈਂ ਟੇਪ ਪਾਉਂਦਾ ਮੇਰਾ ਹਮੇਸ਼ਾ ਇਹੀ ਮਕਸਦ ਹੈ ਕਿ ਆਪਾਂ ਹਾਦਸਿਆਂ ਤੋਂ ਬਚ ਸਕੀਏ ਜ਼ਰੂਰੀ ਕੀਮਤੀ ਜਾਨਾਂ ਬਚਾ ਸਕੀਏ ਧੰਨਵਾਦ ਸੇਵਾ ਕੀ ਤਿਆਰੀ ਕੀ ਕਰਨਾ ਚਾਹੁੰਦੇ ਸਰ ਮਤਲਬ ਇਹ ਵਾਲੀ ਸੇਵਾ ਜਿਹੜੀ ਜੀ ਨਾ ਬਹੁਤ ਟਾਈਮ ਬਾਅਦ ਮੌਕਾ ਮਿਲਿਆ ਸੇਵਾ ਕਰਨ ਦਾ ਬਹੁਤ ਜ਼ਿਆਦਾ ਹੀ ਅੱਛਾ ਲੱਗ ਰਿਹਾ ਹੈ ਮਤਲਬ ਪੰਜਾਬ ਪੁਲਿਸ ਦੇ ਮਤਲਬ ਡਿਪਾਰਟਮੈਂਟ ਵਿੱਚ ਆ ਕੇ ਜਿਹੜੇ ਸੇਵਾ ਕੀਤੀ ਤਾਂ ਹੋਰ ਵੀ ਬਹੁਤ ਅੱਛਾ ਲੱਗ ਰਿਹਾ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਨੂੰ ਜੌਬ ਮਿਲੀ ਹੈ ਹਨਾ ਤੇ ਜਦੋਂ ਲੋਕਾਂ ਦੀ ਸੇਵਾ ਕਰਦੇ ਆ ਮਤਲਬ ਇੱਕ ਪੰਜਾਬ ਪੁਲਿਸ ਦੇ ਵੱਲੋਂ ਵੀ ਇਹ ਅੱਛਾ ਲੱਗ ਰਿਹਾ ਹੈ ਵੀ ਡਿਪਾਰਟਮੈਂਟ ਵੀ ਐਵੇਂ ਦੇ ਕੰਮ ਕਰਦਾ ਹੈ ਹਨਾ ਵੀ ਬਹੁਤ ਅੱਛੀ ਜੁੜੀ ਹੈਗੀ ਆ ਅਸੀਂ ਕਰ ਰਹੇ ਆ ਸਵੇਰ ਤੋਂ ਮਤਲਬ 9 ਵਜੇ ਆਉਣ ਦੀ ਬਜਾਏ ਅੱਜ ਸਤ ਵਜੇ ਆਏ ਦਾ ਵੀ ਮਤਲਬ ਔਖਾ ਨਹੀਂ ਲੱਗਿਆ ਆਣ ਦਾ ਅਕਸਰ ਲੱਗਦਾ ਵੀ ਜਦੋਂ ਹਮੇਸ਼ਾ ਪੰਜਾਬ ਬੋਲ ਚਰਚਿਆਂ 'ਚ ਰਹਿੰਦੀ ਹੈ ਹਾਂਜੀ ਸਰ ਕੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਵੱਖਰਾ ਸੇਵਾ ਕਰਨ ਹਾਂਜੀ ਅੱਜ ਇਹ ਵੱਖਰਾ ਰੂਪ ਹੈ ਪੰਜਾਬ ਪੁਲਿਸ ਦਾ ਲੋਕਾਂ ਨੂੰ ਮਤਲਬ ਇਹ ਆ ਰਹੇ ਆ ਮਤਲਬ ਡਰ ਕੇ ਆ ਰਹੇ ਸਾਡੇ ਕੋਲ ਇਹ ਹਨਾ ਵੀ ਕਿਤੇ ਚਲਾਣੀ ਨਾ ਕਿ ਚਲਾੜਨਾ ਕੱਟੇ ਜਾਣਾ ਤੇ ਤੁਸੀਂ ਜਿਹੜੇ ਸੇਵਾ ਕਰ ਰਹੇ ਹਾਂਜੀ ਸਰ ਇਹ ਸੇਵਾ ਕਰਨ ਦਾ ਮੌਕਾ ਪਰਮਾਤਮਾ ਨੇ ਦਿੱਤਾ ਤੇ Subscribe to One India channel and never miss an update.